ਅੱਜ ਜਿਹੜੀ ਸਰਕਾਰ ਚੱਲ ਰਹੀ, ਗੌਰਮੈਂਟ ਚੱਲ ਰਹੀ ਆ, ਬਹੁਤ ਵਧੀਆ ਕੰਮ ਕਰ
ਸਰਕਾਰ ਜੋ ਪ੍ਰੈਜ਼ੈਂਟ ਸਾਡੀ ਸਰਕਾਰ, ਉਹ ਬਹੁਤ ਵਧੀਆ
ਅੱਛਾ, ਲੱਗਦਾ ਕਿ ਜਿਵੇਂ ਜਿਵੇਂ ਤੁਹਾਡੇ ਫੇਵਰਿਟ ਬਿਕਰਮ ਮਜੀਠੀਆ ਨੇ, ਤੁਸੀਂ ਭਗਵੰਤ ਮਾਨ ਸਾਹਿਬ ਨੂੰ ਬਹੁਤ ਲਾਈਕ ਕਰਦੇ ਹੋ, ਤੇ ਲੱਗਦਾ ਕਿ ਦੋਨੋਂ ਮਿਲ ਕੇ ਜੇ ਪੰਜਾਬ ਲਈ ਕੰਮ ਕਰਨ ਤੇ ਬਹੁਤ ਵਧੀਆ ਕਰ ਸਕਦੇ ਕੰਮ।
ਰਹੀ ਹੈ। ਹਾਂਜੀ, ਬਹੁਤ ਜ਼ਿਆਦਾ। ਅਸੀਂ ਇਹੀ ਕਹਿ ਕਰਨ ਕਹਿਣਾ ਚਾਹੁੰਦੇ ਸੀ, ਤੁਸੀਂ ਸਾਡੀ ਗੱਲ ਆਪ ਹੀ ਕਹਿ ਕਿ
ਚਾਹੁੰਦੇ ਸੀ ਤੇ ਗੱਲ ਤੇ ਇਹ ਚਲੋ ਮਤਲਬ ਇੱਕ ਕਹਿੰਦੇ ਆ ਕਿ ਮਤਭੇਦ ਥੋੜ੍ਹਾ ਜਿਹਾ
ਕਿ ਉਹ ਜਿਹੜਾ ਪਤਾ ਨਹੀਂ ਕੋਈ ਲੋਕਾਂ ਨੇ ਬਣਾਇਆ ਹੋਇਆ ਵਾ, ਕਿੱਦਾਂ ਬਣਿਆ ਹੋਇਆ, ਬਟ ਨਹੀਂ, ਜੇ ਇਹ ਸਾਰੇ ਜਣੇ ਰਲ ਕੇ ਕੰਮ ਕਰਨ, ਜਿਵੇਂ ਮਾਨ ਸਾਹਿਬ ਦੀ ਸਲਾਹ ਇਹ ਲੈਣ ਅਤੇ ਮਾਨ ਸਾਹਿਬ ਨੂੰ ਇਹ ਸਲਾਹਾਂ ਦੇ ਦੇਣ, ਅਤੇ ਦੋਵੇਂ ਮਿਲ ਕੇ ਇੱਕ ਡਿਸਕਸ਼ਨ ਦਾ ਜੋ ਨਤੀਜਾ ਨਿਕਲੇ ਉਹ 'ਤੇ ਗੱਲਬਾਤ ਬ ਬਹੁਤ ਚੱਲ ਰਹੀ ਵਧੀਆ।
ਸ਼ਾਇਦ ਤੇ ਪੰਜਾਬ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ ਤੇ ਚੱਲ ਹੋਰ ਵੀ ਵਧੀਆ
ਉਹ ਤੁਸੀਂ ਤੇ ਬਿਜਲੀ ਵੀ ਫ੍ਰੀ ਕੀਤੀ ਹੋਈ ਹੈ, ਪੰਜਾਬ ਸਰਕਾਰ ਤੇ ਚੰਗੀ ਚੱਲ ਰਹੀ ਹੈ। ਤੁਹਾਡੇ ਮਹਿਕਮੇ ਨੇ ਤਾਂ ਬਿਜਲੀ ਫ੍ਰੀ ਕੀਤੀ ਹੋਈ ਹੈ ਸਰਕਾਰ ਨੇ।
ਸਾਡੇ ਮਹਿਕਮੇ ਨੇ ਬਿਜਲੀ ਫ੍ਰੀ ਇੱਦਾਂ ਕੀਤੀ ਹੋਈ ਹੈ।
ਆ, ਗਰੰਟੀ ਮਿਲੀ ਸੀਗੀ।
ਇਹ ਅਸੀਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣਨੀ ਸੀ ਨਾ, ਅਸੀਂ ਜੋਬ 'ਤੇ ਹੈਗੇ ਸੀ, ਬਟ ਜੋਬ ਤੋਂ ਹੀ ਛੁੱਟੀਆਂ ਲੈ ਕੇ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਸਰਦਾਰ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਸਾਡੇ ਮੌਜੂਦਾ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੇ ਨਾਲ ਅਸੀਂ ਰੈਲੀਆਂ ਦੇ ਵਿੱਚ ਗਏ ਹਾਂ।
ਉਦੋਂ ਹੀ ਲੈ ਕੇ ਪਾਰਟੀ ਦਾ ਸਿੰਘ ਈਟੀਓ ਮੰਤਰੀ ਸਾਡੇ ਬਹੁਤ ਉਹਨਾਂ ਦੇ,
ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਨਹੀਂ ਪਤਾ ਹੋਊਗਾ ਅੱਗੇ ਸੀਗੇ, ਬਟ ਉਹਨਾਂ ਦੀ ਪਾਰਟੀ ਦੇ ਬਹੁਤ ਚਰਚਾ ਕੀਤੀ।
ਖੈਰ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿਉਂਕਿ ਉਹ ਤਾਂ ਬਹੁਤ ਅੱਗੇ ਸੀਗੇ ਤੇ ਉਹਨਾਂ ਦਾ ਆਪਾਂ ਬਹੁਤ ਪਾਰਟੀ ਦੀ ਬਹੁਤ ਹਮਾਇਤ
ਅਜੇ ਤੱਕ ਸਾਡੇ ਕੋਲ ਫੋਟੋਆਂ ਵੀ ਪਈਆਂ ਨੇ ਉਹਨਾਂ ਦੇ ਨਾਲ, ਉਹਨਾਂ ਦੀ ਪਾਰਟੀ ਦੀ ਬਹੁਤ ਚਰਚਾ ਕੀਤੀ।
ਤਾਂ ਕੀਤੀ, ਉਹਨਾਂ ਨੂੰ ਮਿਲਦੇ ਵੀ ਰਹੀਦਾ
ਮਿਲਦੇ ਰਹੀਦਾ ਸੀ, ਕਹੀਦਾ ਸੀ ਕਿ ਜੋ ਵੱਧ ਤੋਂ ਵੱਧ ਲੋਕਾਂ ਨੂੰ ਕਹੀਦਾ ਸੀ ਹੋ ਸਕੇ ਤੇ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਇਆ ਜਾਵੇ।
ਤੇ ਆਮ ਆਦਮੀ ਪਾਰਟੀ ਨੂੰ ਵੋਟ।
ਅਤੇ ਅੱਜ ਜਿਹੜੀ ਸਰਕਾਰ ਚੱਲ ਰਹੀ, ਗੌਰਮੈਂਟ ਚੱਲ ਰਹੀ ਆ, ਬਹੁਤ ਵਧੀਆ ਕੰਮ ਕਰ
ਸਰਕਾਰ ਜੋ ਪ੍ਰੈਜ਼ੈਂਟ ਸਾਡੀ ਸਰਕਾਰ, ਉਹ ਬਹੁਤ ਵਧੀਆ।
ਅੱਛਾ, ਲੱਗਦਾ ਕਿ ਜਿਵੇਂ ਜਿਵੇਂ ਤੁਹਾਡੇ ਫੇਵਰਿਟ ਬਿਕਰਮ ਮਜੀਠੀਆ ਨੇ, ਤੁਸੀਂ ਭਗਵੰਤ ਮਾਨ ਸਾਹਿਬ ਨੂੰ ਬਹੁਤ ਲਾਈਕ ਕਰਦੇ ਹੋ, ਤੇ ਲੱਗਦਾ ਕਿ ਦੋਨੋਂ ਮਿਲ ਕੇ ਜੇ ਪੰਜਾਬ ਲਈ ਕੰਮ ਕਰਨ ਤੇ ਬਹੁਤ ਵਧੀਆ ਕਰ ਸਕਦੇ ਕੰਮ।
ਰਹੀ ਹੈ। ਹਾਂਜੀ, ਬਹੁਤ ਜ਼ਿਆਦਾ। ਅਸੀਂ ਇਹੀ ਕਹਿ ਕਰਨ ਕਹਿਣਾ ਚਾਹੁੰਦੇ ਸੀ, ਤੁਸੀਂ ਸਾਡੀ ਗੱਲ ਆਪ ਹੀ ਕਹਿ ਤੀ ਕਿ
ਚਾਹੁੰਦੇ ਸੀ ਤੇ ਗੱਲ ਤੇ ਇਹ ਚਲੋ ਮਤਲਬ ਇੱਕ ਕਹਿੰਦੇ ਆ ਕਿ ਮਤਭੇਦ ਥੋੜ੍ਹਾ ਜਿਹਾ
ਕਿ ਉਹ ਜਿਹੜਾ ਪਤਾ ਨਹੀਂ ਕੋਈ ਲੋਕਾਂ ਨੇ ਬਣਾਇਆ ਹੋਇਆ ਵਾ, ਕਿੱਦਾਂ ਬਣਿਆ ਹੋਇਆ, ਬਟ ਨਹੀਂ, ਜੇ ਇਹ ਸਾਰੇ ਜਣੇ ਰਲ ਕੇ ਕੰਮ ਕਰਨ, ਜਿਵੇਂ ਮਾਨ ਸਾਹਿਬ ਦੀ ਸਲਾਹ ਇਹ ਲੈਣ ਅਤੇ ਮਾਨ ਸਾਹਿਬ ਨੂੰ ਇਹ ਸਲਾਹਾਂ ਦੇ ਦੇਣ, ਅਤੇ ਦੋਵੇਂ ਮਿਲ ਕੇ ਇੱਕ ਡਿਸਕਸ਼ਨ ਦਾ ਜੋ ਨਤੀਜਾ ਨਿਕਲੇ ਉਹ 'ਤੇ ਗੱਲਬਾਤ ਬ ਬਹੁਤ ਚੱਲ ਰਹੀ ਵਧੀਆ।
ਸ਼ਾਇਦ ਤੇ ਪੰਜਾਬ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ ਤੇ ਚੱਲ ਹੋਰ ਵੀ ਵਧੀਆ
ਉਹ ਤੁਸੀਂ ਤੇ ਬਿਜਲੀ ਵੀ ਫ੍ਰੀ ਕੀਤੀ ਹੋਈ ਹੈ, ਪੰਜਾਬ ਸਰਕਾਰ ਤੇ ਚੰਗੀ ਚੱਲ ਰਹੀ ਹੈ। ਤੁਹਾਡੇ ਮਹਿਕਮੇ ਨੇ ਤਾਂ ਬਿਜਲੀ ਫ੍ਰੀ ਕੀਤੀ ਹੋਈ ਹੈ ਸਰਕਾਰ ਨੇ।
ਸਾਡੇ ਮਹਿਕਮੇ ਨੇ ਬਿਜਲੀ ਫ੍ਰੀ ਇੱਦਾਂ ਕੀਤੀ ਹੋਈ ਹੈ।
ਆ, ਗਰੰਟੀ ਮਿਲੀ ਸੀਗੀ।
ਇਹ ਅਸੀਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣਨੀ ਸੀ ਨਾ, ਅਸੀਂ ਜੋਬ 'ਤੇ ਹੈਗੇ ਸੀ, ਬਟ ਜੋਬ ਤੋਂ ਹੀ ਛੁੱਟੀਆਂ ਲੈ ਕੇ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਸਰਦਾਰ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਸਾਡੇ ਮੌਜੂਦਾ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੇ ਨਾਲ ਅਸੀਂ ਰੈਲੀਆਂ ਦੇ ਵਿੱਚ ਗਏ ਹਾਂ।
ਉਦੋਂ ਹੀ ਲੈ ਕੇ ਪਾਰਟੀ ਦਾ ਸਿੰਘ ਈਟੀਓ ਮੰਤਰੀ ਸਾਡੇ ਬਹੁਤ ਉਹਨਾਂ ਦੇ,
ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਨਹੀਂ ਪਤਾ ਹੋਊਗਾ ਅੱਗੇ ਸੀਗੇ, ਬਟ ਉਹਨਾਂ ਦੀ ਪਾਰਟੀ ਦੇ ਬਹੁਤ ਚਰਚਾ ਕੀਤੀ।
ਖੈਰ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿਉਂਕਿ ਉਹ ਤਾਂ ਬਹੁਤ ਅੱਗੇ ਸੀਗੇ ਤੇ ਉਹਨਾਂ ਦਾ ਆਪਾਂ ਬਹੁਤ ਪਾਰਟੀ ਦੀ ਬਹੁਤ ਹਮਾਇਤ
ਅਜੇ ਤੱਕ ਸਾਡੇ ਕੋਲ ਫੋਟੋਆਂ ਵੀ ਪਈਆਂ ਨੇ ਉਹਨਾਂ ਦੇ ਨਾਲ, ਉਹਨਾਂ ਦੀ ਪਾਰਟੀ ਦੀ ਬਹੁਤ ਚਰਚਾ ਕੀਤੀ।
ਤਾਂ ਕੀਤੀ, ਉਹਨਾਂ ਨੂੰ ਮਿਲਦੇ ਵੀ ਰਹੀਦਾ
ਮਿਲਦੇ ਰਹੀਦਾ ਸੀ, ਕਹੀਦਾ ਸੀ ਕਿ ਜੋ ਵੱਧ ਤੋਂ ਵੱਧ ਲੋਕਾਂ ਨੂੰ ਕਹੀਦਾ ਸੀ ਹੋ ਸਕੇ ਤੇ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਇਆ ਜਾਵੇ।
ਤੇ ਆਮ ਆਦਮੀ ਪਾਰਟੀ ਨੂੰ ਵੋਟ।
ਤੇ ਅੱਜ ਜਿਹੜੀ ਸਰਕਾਰ ਚੱਲ ਰਹੀ, ਗੌਰਮੈਂਟ ਚੱਲ ਰਹੀ ਆ, ਬਹੁਤ ਵਧੀਆ ਕੰਮ ਕਰ
ਸਰਕਾਰ ਜੋ ਪ੍ਰੈਜ਼ੈਂਟ ਸਾਡੀ ਸਰਕਾਰ ਔਰ ਬਹੁਤ ਵਧੀਆ
ਅੱਛਾ, ਲੱਗਦਾ ਕਿ ਜਿਵੇਂ ਜਿਵੇਂ ਤੁਹਾਡੇ ਫੇਵਰਿਟ ਬਿਕਰਮ ਮਜੀਠੀਆ ਨੇ, ਤੁਸੀਂ ਭਗਵੰਤ ਮਾਨ ਸਾਹਿਬ ਨੂੰ ਬਹੁਤ ਲਾਈਕ ਕਰਦੇ ਹੋ, ਤੇ ਲੱਗਦਾ ਕਿ ਦੋਨੋਂ ਮਿਲ ਕੇ ਜੇ ਪੰਜਾਬ ਲਈ ਕੰਮ ਕਰਨ ਤੇ ਬਹੁਤ ਵਧੀਆ ਕਰ ਸਕਦੇ ਕੰਮ।
ਰਹੀ ਆ। ਹਾਂਜੀ, ਬਹੁਤ ਜ਼ਿਆਦਾ। ਅਸੀਂ ਇਹੀ ਕਹਿ ਕਰਨ ਕਹਿਣਾ ਹੀ ਚਾਹੁੰਦੇ ਸੀ, ਤੁਸੀਂ ਸਾਡੀ ਗੱਲ ਆਪ ਹੀ ਕਹਿ ਕਿ
ਕਰਦੇ ਸੀ ਤੇ ਗੱਲ ਤੇ ਤੇ ਚਲੋ ਮਤਲਬ ਇੱਕ ਕਹਿੰਦੇ ਆ ਕਿ ਮਤਭੇਦ ਥੋੜ੍ਹਾ ਜਿਹਾ
ਕਿ ਉਹ ਜਿਹੜਾ ਪਤਾ ਨਹੀਂ ਉਹ ਲੋਕਾਂ ਨੇ ਬਣਾਇਆ ਹੋਇਆ ਵਾ, ਕਿੱਦਾਂ ਬਣਿਆ ਹੋਇਆ, ਬਟ ਨਹੀਂ, ਜੇ ਇਹ ਸਾਰੇ ਜਣੇ ਰਲ ਕੇ ਕੰਮ ਕਰਨ, ਜਿਵੇਂ ਮਾਨ ਸਾਹਿਬ ਦੀ ਸਲਾਹ ਇਹ ਲੈਣ ਤੇ ਮਾਨ ਸਾਹਿਬ ਨੂੰ ਇਹ ਸਲਾਹਾਂ ਦੇ ਦੇਣ ਤੇ ਦੋਵੇਂ ਮਿਲ ਕੇ ਇੱਕ ਡਿਸਕਸ਼ਨ ਦਾ ਜੋ ਨਤੀਜਾ ਨਿਕਲੇ ਉੱਤੇ ਗੱਲਬਾਤ ਬਹੁਤ ਚੱਲ ਰਹੀ ਵਧੀਆ।
ਸ਼ਾਇਦ ਤੇ ਪੰਜਾਬ ਸਰਕਾਰ ਬਹੁਤ ਵਧੀਆ ਚੱਲ ਰਹੀ ਹੈ ਅਤੇ ਚੱਲ ਹੋਰ ਵੀ ਵਧੀਆ
ਉਹ ਤੁਸੀਂ ਤੇ ਬਿਜਲੀ ਵੀ ਫ੍ਰੀ ਕੀਤੀ ਹੋਈ ਹੈ, ਪੰਜਾਬ ਸਰਕਾਰ ਤੇ ਚੰਗੀ ਚੱਲ ਰਹੀ ਹੈ। ਤੁਹਾਡੇ ਮਹਿਕਮੇ ਨੇ ਤਾਂ ਬਿਜਲੀ ਫ੍ਰੀ ਕੀਤੀ ਹੋਈ ਹੈ ਸਰਕਾਰ ਨੇ।
ਸਾਡੇ ਮਹਿਕਮੇ ਨੇ ਬਿਜਲੀ ਫ੍ਰੀ ਇੱਦਾਂ ਕੀਤੀ ਹੋਈ ਹੈ।
ਆ, ਗਰੰਟੀ ਮਿਲੀ ਸੀਗੀ।
ਇਹੀ ਅਸੀਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣਨੀ ਸੀ ਨਾ, ਅਸੀਂ ਜੋਬ 'ਤੇ ਹੈਗੇ ਸੀ, ਬਟ ਜੋਬ ਤੋਂ ਹੀ ਛੁੱਟੀਆਂ ਲੈ ਕੇ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਸਰਦਾਰ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਸਾਡੇ ਮੌਜੂਦਾ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੇ ਨਾਲ ਅਸੀਂ ਰੈਲੀਆਂ ਦੇ ਵਿੱਚ ਗਏ ਹਾਂ।
ਉਦੋਂ ਹੀ ਲੈ ਕੇ ਪਾਰਟੀ ਦਾ ਸਿੰਘ ਈਟੀਓ ਮੰਤਰੀ ਸਾਡੇ ਬਹੁਤ ਉਹਨਾਂ ਦੇ,
ਉਹਨਾਂ ਦੇ ਨਾਲ ਅਸੀਂ, ਉਹਨਾਂ ਦੇ ਨਹੀਂ ਪਤਾ ਹੋਊਗਾ ਅੱਗੇ ਸੀਗੇ, ਬਟ ਉਹਨਾਂ ਦੀ ਪਾਰਟੀ ਦੇ ਬਹੁਤ ਚਰਚਾ ਕੀਤੀ।
ਖੈਰ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿਉਂਕਿ ਉਹ ਤਾਂ ਬਹੁਤ ਅੱਗੇ ਸੀਗੇ ਅਤੇ ਉਹਨਾਂ ਦਾ ਆਪਾਂ ਬਹੁਤ ਪਾਰਟੀ ਦੀ ਬਹੁਤ ਹਮਾਇਤ
ਅਜੇ ਤੱਕ ਸਾਡੇ ਕੋਲ ਫੋਟੋਆਂ ਵੀ ਪਈਆਂ ਨੇ ਉਹਨਾਂ ਦੇ ਨਾਲ, ਉਹਨਾਂ ਦੀ ਪਾਰਟੀ ਦੀ ਬਹੁਤ ਚਰਚਾ ਕੀਤੀ, ਮਿਲਦੇ ਰਹੀਦਾ ਸੀ।
ਤਾਂ ਕੀਤੀ, ਉਹਨਾਂ ਨੂੰ ਮਿਲਦੇ ਵੀ ਰਹੀਦਾ
ਕਹੀਦਾ ਸੀ ਕਿ ਜੋ ਵੱਧ ਤੋਂ ਵੱਧ ਲੋਕਾਂ ਨੂੰ ਕਹੀਦਾ ਸੀ ਹੋ ਸਕੇ ਤੇ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਇਆ ਜਾਵੇ ਤੇ।
ਅਤੇ ਆਮ ਆਦਮੀ ਪਾਰਟੀ ਨੂੰ ਵੋਟ।